ਬਥਨੂ ਅਰਦਾਸ ਕਰਨ ਦਾ ਤਰੀਕਾ ਦੱਸਦਾ ਸਿੱਧ ਪੱਤਰੀ ਅਰਦਾਸ ਕਰੋ ਬਲਵੇਂਗ ਨਹੀਂ ਪਾਣਾ ਮਹਾਰਾਜ ਤੁਹਾਡੇ ਦਰ ਤੇ ਆਏ ਆ ਤੁਸੀਂ ਕਰਨਾ ਮਹਾਰਾਜ ਤੁਸੀਂ ਕਰਨਾ ਤੁਹਾਡੀ ਕਿਰਪਾ ਹੋਣੀ ਹੈ ਮੈਨੂੰ ਨਹੀਂ ਪਤਾ ਮੈਂ ਤਾਂ ਤੁਹਾਡੇ ਦਰ ਤੇ ਆਇਆ ਮੈਂ ਤਾਂ ਗਰੀਬ ਆ ਮਹਾਰਾਜ ਮੈਨੂੰ ਪਤਾ ਤੁਸੀਂ ਕਰ ਸਕਦੇ ਹੋ ਫੇਰ ਕਰ ਦਿਓ ਮਹਾਰਾਜ ਹਾਂਜੀ ਆਪ ਜੀ ਕਿਰਪਾ ਕਰੋ ਸਿੱਧ ਪੱਤਰੀ ਅਰਦਾਸ ਕਰੋ ਜਲਦੀ ਕੰਮ ਹੋ ਜਾ ਜਾਬ ਕਰੀ ਚੱਲੋ ਜਿਹੜਾ ਮਨ ਹੈ ਇਹ ਤਾਂ ਲੱਗਦਾ ਜੇ ਆਪਣਾ ਧਿਆਨ ਗੁਰੂ ਵੱਲ ਹੋਵੇ ਜਿਹੜਾ ਪਿੱਛੇ ਸ੍ਰੀ ਮਹਾਰਾਜ ਦਾ ਲਾਇਆ ਗੁਰੂ ਨਾਨਕ ਸਾਹਿਬ ਦਾ ਮਹਾਰਾਜ ਦਾ ਧਿਆਨ ਧਰੋ ਮਹਾਰਾਜ ਦਾ ਧਿਆਨ ਧਰ ਕੇ ਜਾਪ ਕਰਨਾ ਸ਼ੁਰੂ ਕਰ ਦੋ ਹੌਲੀ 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 ਸਮਾਂ ਪਾ ਕੇ ਮਹਾਰਾਜ ਜਦੋਂ ਮੇਰ ਹੋਈ ਆਪੇ ਤੁਹਾਡਾ ਮਨ ਸ਼ਾਂਤ ਹੋ ਜਾਣਾ ਉਧਰ ਧਿਆਨ ਟਿਕ ਜਾਣਾ ਇੱਕਦਮ ਨਹੀਂ ਧਿਆਨ ਟਿਕਦਾ ਵੀ ਅੱਜ ਹੀ ਆਪਾਂ ਬੈਠੇ ਆ ਅੱਜ ਹੀ ਆਪਣਾ ਧਿਆਨ ਲੱਗਿਆ ਨਹੀਂ ਸਮਾਂ ਲੱਗਦਾ ਹਾਂ ਹੌਲੀ ਹੌਲੀ ਧਿਆਨ ਲੱਗ ਜਾਣਾ ਬਾਕੀ ਜੋਬ ਵੀ ਮਿਲ ਜਾਣੀ ਹੈ ਕੋਈ ਵੱਡੀ ਗੱਲ ਨਹੀਂ ਜਾਪਣਾ ਛੱਡੀ ਹੁਣ ਜਾਪ ਕਰੀ ਚੱਲ ਜਿਹੜਾ ਤੁਹਾਨੂੰ ਜਾਪ ਦੱਸਿਆ ਉਹ ਜਾਪ ਕਰੋ ਤੇ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਨਾ ਅਰਦਾਸ ਕਰਕੇ ਜਾਓ ਮਹਾਰਾਜ ਤੁਹਾਡੇ ਦਰ ਤੇ ਆਏ ਆ ਮੈਨੂੰ ਨੌਕਰੀ ਦੁਆਰਾ ਮਿਲ ਜੇ ਕਰੋ ਕਿਰਪਾ